ਵੀਰ ਜੀ, ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ ਹੈ?
ਮੇਰਾ ਨਾਮ ਰਵਿੰਦਰ ਸਿੰਗਲਾ ਹੈ ਜੀ, ਮੈਂ ਬਤੌਰ ਸਕੱਤਰ ਮਾਰਕੀਟ ਕਮੇਟੀ ਬਠਿੰਡਾ ਇੱਥੇ ਤੈਨਾਤ ਹਾਂ।
ਅੱਜ ਤੋਂ ਜਿਹੜੀ ਸਰਕਾਰੀ ਬੋਲੀ ਦਾ ਐਲਾਨ ਕੀਤਾ ਗਿਆ ਸੀ, ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਹਾਂਜੀ, ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਮਿਤੀ ਸੋਲਾਂ ਤਰੀਕ ਤੋਂ ਜਿਹੜੀ ਹੈ ਬੋਲੀ ਸ਼ੁਰੂ ਹੈ, ਝੋਨੇ ਦੀ ਫਸਲ ਦੀ ਬੋਲੀ ਅੱਜ ਤੋਂ ਸ਼ੁਰੂ ਹੈ। ਉਹਦੇ ਅਨੁਸਾਰ ਹੀ ਸਾਡੇ ਵੱਲੋਂ ਮਾਰਕੀਟ ਕਮੇਟੀ ਬਠਿੰਡਾ ਵੱਲੋਂ ਜਿਹੜੇ ਹੈ ਜੋ ਸਮੂਹ ਸੀਜ਼ਨਲ ਪ੍ਰਬੰਧ ਨੇ, ਸਫਾਈ, ਬਿਜਲੀ, ਪਾਣੀ, ਛਾਂ ਆਦਿ, ਉਹ ਮੁਕੰਮਲ ਕਰ ਲਏ ਗਏ ਨੇ।
ਜਿਵੇਂ ਕਿਸਾਨਾਂ ਦੀ ਸ਼ਿਕਾਇਤ ਹੁੰਦੀ ਆ ਵੀ ਜੇ ਬਾਥਰੂਮ ਹੈ ਜਾਂ ਲਾਈਟਾਂ ਦਾ ਪ੍ਰਬੰਧ ਨਹੀਂ ਹੁੰਦਾ, ਉਸ ਤਰ੍ਹਾਂ ਦੇ ਪੂਰੇ ਪ੍ਰਬੰਧ ਹੈ?
ਨਹੀਂ, ਸਾਡੇ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਨੇ ਜੀ। ਕਿਸਾਨਾਂ ਨੂੰ ਇਸ ਕਿਸਮ ਦੀ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਨਹੀਂ ਆਉਣ ਦਿੱਤੀ ਜਾਊਗੀ ਜੀ।
ਕਈ ਵਾਰੀ ਕਿਸਾਨ ਝੋਨਾ ਗਿੱਲਾ ਲੈ ਕੇ ਆ ਜਾਂਦੇ ਹੈਗੇ, ਉਹਦੇ ਵਾਸਤੇ ਕਿੰਨੀ ਨਮੀ ਨਿਰਧਾਰਤ ਕੀਤੀ ਗਈ?
ਅਸੀਂ ਬਾਰ-ਬਾਰ ਕਿਸਾਨ ਭਰਾਵਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜਾ ਆਪਣੀ ਫਸਲ ਹੈ ਝੋਨਾ ਸੁਕਾ ਕੇ ਲੈ ਕੇ ਆਓ, ਸਤਾਰਾਂ ਜਾਂ ਸਤਾਰਾਂ ਪਰਸੈਂਟ ਤੋਂ ਘੱਟ ਜਿਹੜੀ ਹੈ ਨਮੀ ਉਹਦੇ ਵਿੱਚ ਹੋਣੀ ਚਾਹੀਦੀ ਹੈ, ਉਹਨੂੰ ਹੀ ਸੁੱਕਾ ਝੋਨਾ ਮੰਨਿਆ ਜਾਏਗਾ।
ਤੇ ਜਿਵੇਂ ਕਿਸਾਨਾਂ ਦੀ ਸ਼ਿਕਾਇਤ ਰਹਿੰਦੀ ਹੈਗੀ ਵੀ ਇੱਥੇ ਜਿਹੜੇ ਕਈ ਮੰਡੀ ਨੂੰ ਕਈ ਰਸਤੇ ਆਉਂਦੇ ਆ, ਅਵਾਰਾ ਪਸ਼ੂ ਆ ਜਾਂਦੇ ਆ ਜਾਂ ਚੋਰੀ ਵੀ ਕਰਕੇ ਲੈ ਜਾਂਦੇ ਆ ਲੋਕ, ਤੇ ਉਹਦੇ ਵਾਸਤੇ ਕੀ ਪ੍ਰਬੰਧ ਹੈ ਜੀ?
ਦੇਖੋ, ਅਵਾਰਾ ਪਸ਼ੂ ਇਹ ਮੰਡੀ ਸਾਰੇ ਪਾਸਿਓਂ ਖੁੱਲੀ ਹੈ, ਕਈ ਵਾਰੀ ਆ ਜਾਂਦੇ ਨੇ, ਪਰ ਉਹਦੇ ਲਈ ਸਾਡੇ ਵੱਲੋਂ ਚੌਂਕੀਦਾਰ ਜਿਹੜੇ ਰੱਖੇ ਜਾਂਦੇ ਨੇ, ਉਹ ਚੌਂਕੀਦਾਰ ਦਿਨ ਦਿਨ ਰਾਤ ਲਗਾਤਾਰ ਚੌਂਕੀਦਾਰੀ ਕਰਦੇ ਰਹਿੰਦੇ ਨੇ। ਅਵਾਰਾ ਪਸ਼ੂ ਆ ਉਹਨਾਂ ਨੂੰ ਮੰਡੀਆਂ ਚੋਂ ਕੱਢਦੇ ਰਹਿੰਦੇ ਨੇ ਮੰਡੀ ਦੇ ਵਿੱਚੋਂ। ਇਸ ਕਿਸਮ ਦੀ ਕੋਈ ਜਾਂ ਚੋਰੀ ਦੀ ਜਾਂ ਅਵਾਰਾ ਪਸ਼ੂਆਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ।
ਹੁਣ ਆਪਣੀ ਜੇ ਮੰਡੀ ਵਿੱਚ ਝੋਨਾ ਕਦੋਂ ਤੱਕ ਆ ਸਕਦਾ ਕੋਈ?
ਹਾਲੇ ਜੀ ਸਾਨੂੰ ਲੱਗਦਾ ਪੱਚੀ ਤਰੀਕ ਤੋਂ ਬਾਅਦ ਜਾਂ ਹੋ ਸਕਦਾ ਤੀਹ ਤੱਕ ਮਤਲਬ ਝੋਨਾ ਆਵੇ, ਕਿਉਂਕਿ ਧੁੱਪਾਂ ਹੁਣੀ ਪੈਣ ਲੱਗੀਆਂ ਨੇ ਮੇਰੇ ਖਿਆਲ ਦੇ ਵਿੱਚ, ਤੇ ਫਸਲ ਪੱਚੀ ਤੀਹ ਤਰੀਕ ਤੱਕ ਆਉਣ ਦੀ ਹੀ ਸੰਭਾਵਨਾ ਹੈ।
ਨਿਰਧਾਰਤ ਰੇਟ ਕੀ ਰੱਖਿਆ ਗਿਆ ਸਰਕਾਰ ਵੱਲੋਂ?
ਤੇਈ ਸੌ ਉਨਾਨਵੇਂ ਰੁਪਏ ਐਮ ਐਸ ਪੀ ਹੈ ਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ? ਕਈ ਵਾਰੀ ਗਿੱਲਾ ਜਦੋਂ ਲਿਆਉਂਦੇ ਝੋਨਾ, ਤੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਾਡੀ ਇਹੀ ਅਪੀਲ ਹੈ ਜੀ ਵੀ ਆਪਣਾ ਝੋਨਾ ਜੋ ਫਸਲ ਹੈ ਆਪਾਂ ਇਹ ਇੰਨਾ ਚਿਰ ਮਤਲਬ ਪੁੱਤਾਂ ਵਾਂਗੂ ਪਾਲੀ ਹੈ, ਇਹਨੂੰ ਹੋਰ ਥੋੜੀ ਜਿਹੀ ਪੇਸ਼ੈਂਸ ਨਾਲ ਕਾਹਲੀ ਨਾ ਕਰੋ, ਇਹਨੂੰ ਸੁਕਾ ਕੇ ਹੀ ਵੱਢਿਓ ਤੇ ਸੁਕਾ ਕੇ ਹੀ ਮੰਡੀ ਦੇ ਵਿੱਚ ਲੈ ਕੇ ਆਇਓ, ਤਾਂ ਜੋ ਛੇਤੀ ਤੋਂ ਛੇਤੀ ਇਹਦੀ ਬੋਲੀ ਹੋ ਸਕੇ ਤੇ ਅਸੀਂ ਤੁਹਾਨੂੰ ਜਿਹੜਾ ਹੈ ਛੇਤੀ ਫ੍ਰੀ ਕਰ ਸਕੀਏ ਤੇ ਤੁਸੀਂ ਆਪਦੇ ਘਰ ਜਾ ਸਕੋ।
ਜੇ ਕੋਈ ਕਿਸਾਨ ਬਾਈ ਚਾਂਸ ਗਿੱਲਾ ਝੋਨਾ ਲਿਆਉਂਦਾ ਹੈ, ਫਿਰ ਉਹਨਾਂ ਨੂੰ ਲਾਉਣ ਦਿੱਤਾ ਜਾਵੇਗਾ ਕਿ ਸੁਕਾਉਣ ਵਾਸਤੇ ਵਾਪਸ ਕੀਤਾ ਜਾਵੇਗਾ?
ਨਹੀਂ ਜੀ, ਗਿੱਲਾ ਸਾਡੀ ਅਪੀਲ ਹੈ ਪਹਿਲਾਂ ਤਾਂ ਵੀ ਝੋਨਾ ਸੁਕਾ ਕੇ ਲੈ ਕੇ ਆਓ, ਪਰ ਫਿਰ ਵੀ ਜੇ ਕੋਈ ਇੱਥੇ ਗਿੱਲਾ ਝੋਨਾ ਆਉਂਦਾ ਉਹ ਸਾਡੇ ਵੱਲੋਂ ਟਰਾਲੀ ਮਜਬੂਰਨ ਵਾਪਸ ਕੀਤੀ ਜਾਏਗੀ।
ਕਾਰਨ ਕਿ ਵੀ ਇੱਥੇ ਜੇ ਇੱਥੇ ਲਾ ਲਏ ਤਾਂ ਫਿਰ ਕੀ ਨੁਕਸਾਨ?
ਦੇਖੋ, ਮੰਡੀ ਦੇ ਵਿੱਚ ਜੇ ਇੱਥੇ ਲੈ ਜਾਂਦਾ ਜੀ ਉਹ ਝੋਨਾ, ਪਹਿਲਾਂ ਤਾਂ ਹੈ ਉਹਦੀ ਬੋਲੀ ਨਹੀਂ ਛੇਤੀ ਤੋਂ ਛੇਤੀ, ਜਿੰਨਾ ਚਿਰ ਉਹ ਸੁੱਕਦਾ ਨਹੀਂ ਹੈ ਉਹਦੀ ਬੋਲੀ ਨਹੀਂ ਹੋ ਪਾਊਗੀ। ਇਹਦੇ ਨਾਲ ਮੰਡੀ ਦੇ ਵਿੱਚ ਗਲੱਟ ਵੱਜੂਗਾ, ਝੋਨਾ ਹੀਟ ਹੋ ਜਾਊਗਾ, ਉਹਨੂੰ ਪੱਖਾ ਲੱਗੂਗਾ, ਬਾਰ-ਬਾਰ ਖਿਲਾਰਨਾ ਪਏਗਾ, ਤਾਂ ਉਹ ਮੰਡੀ ਆਪਰੇਸ਼ਨਸ ਜਿਹੜੇ ਨੇ ਉਹ ਇਫੈਕਟ ਹੁੰਦੇ ਨੇ। ਇਸ ਕਰਕੇ ਸਾਡੀ ਇਹੀ ਅਪੀਲ ਹੈ ਵੀ ਤੁਸੀਂ ਝੋਨਾ ਸੁਕਾ ਕੇ ਲਿਆਓ ਤਾਂ ਜੋ ਛੇਤੀ ਤੋਂ ਛੇਤੀ ਫ੍ਰੀ ਹੋ ਸਕੋ।
ਧੰਨਵਾਦ।